ਕਾਫੀ ਜਿਹੜੇ ਹੈਗੇ ਵਰਲਡ ਰਿਕਾਰਡ ਜਿਹੜੇ ਬਣਾਏ ਆ, ਉਸ ਤੋਂ ਬਾਅਦ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਹੋਇਆ, ਤਾਂ ਹੁਣ ਪਦਮ ਸ਼੍ਰੀ ਅਵਾਰਡ ਦੇ ਲਈ ਵੀ ਜਿਹੜਾ ਹੈਗਾ ਉਹ ਨਾਮ ਜਿਹੜਾ ਭੇਜਿਆ ਗਿਆ।
ਮੈਨੇ ਜੀ ਲਾਰਡ ਆਫ ਕ੍ਰਿਸ਼ਨਾ ਜੀ ਦੀ ਬਣਾਈ ਹੈ ਛੇ ਫੀਟ ਬਾਈ ਚਾਰ ਫੀਟ ਦੀ। ਆਹ ਦੇਖੋ, ਮੇਰੇ ਪਿੱਛੇ ਲੱਗੀ ਹੋਈ ਹੈ। ਇਸ ਨੂੰ ਬਣਾਉਣ ਵਾਸਤੇ ਮੈਨੂੰ ਤਿੰਨ ਸਾਲ ਦਾ ਸਮਾਂ ਲੱਗਿਆ ਸੀ ਤੇ ਇਹਦੇ ਵਿੱਚ ਅਠਾਈ ਲੱਖ ਛੱਤੀ ਹਜ਼ਾਰ ਮੀਟਰ ਧਾਗਾ ਲੱਗਿਆ ਹੋਇਆ ਹੈ। ਇਹ ਦੁਨੀਆ ਦੀ ਸਭ ਤੋਂ ਲੰਬੇ ਧਾਗੇ ਦੀ ਤਸਵੀਰ ਹੈ ਸਿਲਾਈ ਮਸ਼ੀਨ ਦੇ ਨਾਲ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਬਣਾਇਆ ਚਾਰ ਫੀਟ ਬਾਈ ਦੋ ਫੀਟ ਦਾ। ਫਿਰ ਮੈਨੇ ਓਲਡ ਦਰਬਾਰ ਸਾਹਿਬ ਬਣਾਏ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਬੈਠੇ ਹੈ।
ਕਿੰਨਾ ਸਮਾਂ ਜਿਹੜਾ ਬੈਠੇ ਨੇ, ਗੱਲਬਾਤ ਹੋਈ ਆ, ਉਹ ਵੀ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੇਲੇ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਤਸਵੀਰਾਂ ਉਹ ਖਾਸ ਤੌਰ ਤੇ ਧਾਗੇ ਦੇ ਨਾਲ ਬਣਾਈਆਂ ਜਾਂਦੀਆਂ। ਤਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸ਼ਿਵਜੀ ਪਾਰਵਤੀ ਦੀ ਜਿਹੜੀ ਇਹ ਤਸਵੀਰ ਬਣੀ ਹੋਈ ਹੈ, ਤਾਂ ਇਹਦੇ ਵਿੱਚ ਖਾਸ ਤੌਰ ਤੇ ਪੂਰੇ ਦਾ ਪੂਰਾ ਧਾਗਾ ਜਿਹੜਾ ਜੜਿਆ ਹੋਇਆ ਹੈਗਾ।
ਇਹ ਤਾਂ ਮੈਨੂੰ ਖਾਬ ਆਇਆ ਸੀ ਜੀ। ਇਹ ਮੇਰਾ ਆਰਟ ਵਰਕ ਪੇਟੈਂਟ ਹੈ, ਦਾ ਨੀਡਲ ਮੈਨ ਨਾਮ ਵੀ ਪੇਟੈਂਟ ਹੈ, ਕਿਉਂਕਿ ਇਹ ਚੀਜ਼ ਮੈंने ਪਹਿਲਾਂ ਕਦੀ ਦੇਖੀ ਨਹੀਂ ਸੀ। ਹੱਥ ਨਾਲ ਲੋਕ ਬਣਾਉਂਦੇ ਆ, ਬਾਹਰ ਫੋਰਨ 'ਚ ਵੀ ਬਣਾਉਂਦੇ ਆ, ਚਾਈਨਾ 'ਚ ਵੀ ਬਣਾਉਂਦੇ ਆ, ਰਸ਼ੀਆ 'ਚ ਵੀ, ਉਹ ਹੈਂਡ ਐਮਬਰੋਇਡਰੀ ਨਾਲ ਹੁੰਦਾ, ਪਰ ਇਹ ਸਿਲਾਈ ਮਸ਼ੀਨ ਦੇ ਨਾਲ ਕੋਈ ਨਹੀਂ ਬਣਾ ਰਿਹਾ ਉਹਨੂੰ। ਇਹ ਤਾਂ ਬਹੁਤ ਛੋਟੀ ਜਿਹੀ ਤਸਵੀਰ ਹੈ। ਮੈਂ ਤਾਂ ਛੇ ਛੇ ਫੁੱਟ ਦੀਆਂ ਤਸਵੀਰਾਂ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਚਾਰ ਫੀਟ ਦਾ, ਗੁਰੂ ਜੀ ਦੀ ਤਸਵੀਰ ਚਾਰ ਫੀਟ ਦੀ, ਬਹੁਤ ਬੜੀਆਂ ਬੜੀਆਂ ਤਸਵੀਰਾਂ ਬਣਾਈਆਂ ਜਿਹਨੂੰ ਡੇਢ ਡੇਢ ਦੋ ਦੋ ਸਾਲ, ਤਿੰਨ ਤਿੰਨ ਸਾਲ ਲੱਗੇ ਆ ਜੀ।
ਤਾਂ ਦੋਸਤੋ, ਜਿਸ ਤਰੀਕੇ ਦੇ ਨਾਲ ਵੱਖ-ਵੱਖ ਸਟੋਰੀਆਂ ਦੇ ਨਾਲ ਤੁਹਾਨੂੰ ਨਸ਼ਰ ਕਰਦੇ ਹਾਂ, ਤਾਂ ਅੱਜ ਪਟਿਆਲਾ 'ਚ ਪਹੁੰਚੇ ਹਾਂ। ਤਾਂ ਪਟਿਆਲਾ ਦੇ ਵਿੱਚ ਉਸ ਨੀਡਲ ਮੈਨ ਦੇ ਨਾਲ ਮਿਲਾਣ ਜਾ ਰਹੇ ਹਾਂ, Arun Bajaj ਜਿਹਦਾ ਨਾਮ ਹੈ, ਤਾਂ ਜਿਸ ਨੂੰ ਕਾਫੀ ਜਿਹੜੇ ਹੈਗੇ ਵਰਲਡ ਰਿਕਾਰਡ ਜਿਹੜੇ ਬਣਾਏ ਆ, ਉਸ ਤੋਂ ਬਾਅਦ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਹੋਇਆ, ਤਾਂ ਹੁਣ ਪਦਮ ਸ਼੍ਰੀ ਅਵਾਰਡ ਦੇ ਲਈ ਵੀ ਜਿਹੜਾ ਹੈਗਾ ਉਹ ਨਾਮ ਜਿਹੜਾ ਭੇਜਿਆ ਗਿਆ। ਤਾਂ ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਂ narendra modi ਦੇ ਨਾਲ ਜਿਹੜੀ ਆ ਉਹ ਫੋਟੋ ਵੀ ਹੈ, ਕਿਉਂਕਿ ਇਹ narendra modi ਦੀ ਜਿਹੜੀ ਫੋਟੋ ਵੀ ਬਣਾਈ ਗਈ ਸੀ ਇਹਨਾਂ ਦੇ ਵੱਲੋਂ, ਤਾਂ ਜਿਹੜੀ ਆ ਉਹ ਦੇਣ ਦੇ ਲਈ ਵੀ ਗਏ ਸੀ। ਤਾਂ ਖੁਦ narendra modi ਦੇ ਨਾਲ ਕਿੰਨਾ ਸਮਾਂ ਜਿਹੜਾ ਬੈਠੇ ਨੇ, ਗੱਲਬਾਤ ਹੋਈ ਆ, ਉਹ ਵੀ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੇਲੇ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਤਸਵੀਰਾਂ ਉਹ ਖਾਸ ਤੌਰ ਤੇ ਧਾਗੇ ਦੇ ਨਾਲ ਬਣਾਈਆਂ ਜਾਂਦੀਆਂ। ਤਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸ਼ਿਵਜੀ ਪਾਰਵਤੀ ਦੀ ਜਿਹੜੀ ਇਹ ਤਸਵੀਰ ਬਣੀ ਹੋਈ ਹੈ, ਤਾਂ ਇਹਦੇ ਵਿੱਚ ਖਾਸ ਤੌਰ ਤੇ ਪੂਰੇ ਦਾ ਪੂਰਾ ਧਾਗਾ ਜਿਹੜਾ ਜੜਿਆ ਹੋਇਆ ਹੈਗਾ। ਤਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਤਾਂ ਵੱਖ-ਵੱਖ ਜਿੰਨੀਆਂ ਵੀ ਫੋਟੋਆਂ ਤਾਂ ਜਿਹੜੇ ਲੋਕ ਨੇ ਉਹ ਆਪਣੇ ਪਿਕਚਰੇਸ਼ਨਸ ਭੇਜਦੇ ਨੇ, ਚਾਹੇ ਉਹ ਫੋਰਨ ਕੰਟਰੀ ਤੋਂ ਹੋਵੇ ਚਾਹੇ ਉਰੇ ਤੋਂ ਹੋਵੇ। ਤਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੈ, ਤੁਸੀਂ ਦੇਖ ਸਕਦੇ ਹੋ, ਤਾਂ ਉਹ ਵੀ ਧਾਗੇ ਦੇ ਨਾਲ ਬਣੀ ਹੋਈ ਹੈ। ਹਰ ਇੱਕ ਚੀਜ਼ ਨੂੰ ਲੈ ਕੇ, ਕਿਉਂਕਿ ਬਹੁਤ ਸਮਾਂ ਲੱਗ ਜਾਂਦਾ, ਚਾਹੇ ਕੋਈ ਕਸਟਮਰ ਆਪਣੀ ਫੋਟੋ ਭੇਜ ਦਿੰਦਾ ਹੈਗਾ ਤਾਂ ਤਾਂ ਵੀ ਜਿਹੜੀ ਹੈ ਇਹਨਾਂ ਦੇ ਵੱਲੋਂ ਬਣਾਈ ਜਾਂਦੀ ਹੈਗੀ ਆ। ਤਾਂ ਜ਼ਰੂਰ ਗੱਲਬਾਤ ਕਰਨ ਦੀ ਵੀ ਬਾਈ ਜੀ ਇਹਨਾਂ ਦੇ ਨਾਲ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਅਰੁਣ ਜੀ ਸਾਡੇ ਨਾਲ ਨੇ। ਅਰੁਣ ਜੀ, ਸਵਾਗਤ ਹੈ ਪਹਿਲਾਂ ਤਾਂ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਬਾਈ ਜੀ, ਪਹਿਲੇ ਤਾਂ ਸਭ ਤੋਂ ਪਹਿਲਾਂ ਮੁਬਾਰਕਾਂ, ਕਹਿੰਦੇ ਕਿ ਪਦਮ ਸ਼੍ਰੀ ਅਵਾਰਡ ਦੇ ਲਈ ਵੀ ਤੁਹਾਡਾ ਨਾਮ ਜਿਹੜਾ ਹੈਗਾ ਉਹ ਭੇਜਿਆ ਗਿਆ।
ਬੜਾ ਸ਼ੁਕਰ ਹੈ ਜੀ ਪਰਮਾਤਮਾ ਦਾ। ਬਾਕੀ ਹੁਣ ਦੇਖੋ ਦੋ ਹਜ਼ਾਰ ਛੱਬੀ 'ਚ ਕੀ ਹੁੰਦਾ, ਉਹ ਪਰਮਾਤਮਾ ਦੱਸੇਗਾ ਜੀ।
ਅੱਛਾ ਅਰੁਣ ਜੀ, ਬੜੀ ਕਲਾ ਹੈਗੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਜੀ ਸਮਾਂ ਹੋ ਗਿਆ ਘੱਟੋ ਘੱਟ ਦਸ ਜਾਂ ਬਾਰਾਂ ਸਾਲ। ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਕੰਮ ਸ਼ੁਰੂ ਕਰਿਆ ਸੀ ਜੀ। ਐਮਬਰਾਇਡਰੀ ਦਾ ਕੰਮ ਕਰਦੇ ਨੂੰ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ। ਟੋਟਲ ਮੈਨੂੰ ਹੁਣ ਅੱਜ ਚੌਂਤੀ ਪੈਂਤੀ ਸਾਲ ਹੋ ਗਏ ਜਿਹੜਾ ਮੈਂ ਐਮਬਰਾਇਡਰੀ ਦੇ ਨਾਲ ਕੰਮ ਕਰ ਰਿਹਾ। ਪਰ ਅਗਰ ਇਹਦਾ ਐਮਬਰਾਇਡਰੀ ਦਾ ਤਸਵੀਰਾਂ ਦਾ ਪੋਰਟਰੇਟ ਦੀ ਗੱਲ ਕਰੀਏ ਤਾਂ ਅੱਜ ਤੋਂ ਅਠਾਰਾਂ ਕੁ ਸਾਲ ਪਹਿਲਾਂ ਜਾਂ ਵੀਹ ਕੁ ਸਾਲ ਪਹਿਲਾਂ ਇਹ ਮੈंने ਕੰਮ ਸ਼ੁਰੂ ਕਰਿਆ ਸੀ ਜੀ।
ਅੱਛਾ, ਬਹੁਤ ਹੁੰਦਾ ਕਿ ਇਸ ਚੀਜ਼ ਨੂੰ ਲੈ ਕੇ ਕਲਾ ਬਹੁਤ ਘੱਟ ਹੁੰਦੀ ਹੈ, ਮੇਰੇ ਹਿਸਾਬ ਨਾਲ ਤਾਂ ਬਹੁਤ ਗਿਣਵੇਂ ਚੁਣਵੇਂ ਲੋਕ ਹੀ ਹੁੰਦੇ ਆ, ਤਾਂ ਤੁਸੀਂ ਕਿੱਥੋਂ ਸਿੱਖਿਆ ਪਹਿਲਾਂ ਇਹ?
ਜੀ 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 ਇਹ ਤਾਂ ਮੈਨੂੰ ਖਾਬ ਆਇਆ ਸੀ ਜੀ। ਇਹ ਮੇਰਾ ਆਰਟ ਵਰਕ ਪੇਟੈਂਟ ਹੈ, 'The Needal Man ਨਾਮ ਵੀ ਪੇਟੈਂਟ ਹੈ, ਕਿਉਂਕਿ ਇਹ ਚੀਜ਼ ਮੈंने ਪਹਿਲਾਂ ਕਦੀ ਦੇਖੀ ਨਹੀਂ ਸੀ। ਹੱਥ ਨਾਲ ਲੋਕ ਬਣਾਉਂਦੇ ਆ, ਬਾਹਰ ਫੋਰਨ 'ਚ ਵੀ ਬਣਾਉਂਦੇ ਆ, ਚਾਈਨਾ 'ਚ ਵੀ ਬਣਾਉਂਦੇ ਆ, ਰਸ਼ੀਆ 'ਚ ਵੀ, ਉਹ ਹੈਂਡ ਐਮਬਰਾਇਡਰੀ ਨਾਲ ਹੁੰਦਾ, ਪਰ ਇਹ ਸਿਲਾਈ ਮਸ਼ੀਨ ਦੇ ਨਾਲ ਕੋਈ ਨਹੀਂ ਬਣਾ ਰਿਹਾ ਉਹਨੂੰ। ਇਹ ਐਮਬਰਾਇਡਰੀ ਵਾਲੀ ਮਸ਼ੀਨ ਦੇ ਨਾਲ ਸਿੰਗਲ ਸਿੰਗਲ ਟਾਂਕਾ ਕਰਕੇ ਬੈਠੇ ਰਹਿਣਾ, ਬਹੁਤ ਟਾਈਮ ਲੱਗਦਾ ਇਸ ਨੂੰ। ਨਾਲੇ ਇਹਦਾ ਕੋਈ ਅਸੀਂ ਉਧੇੜ ਨਹੀਂ ਸਕਦੇ, ਨਿਕਾਲ ਨਹੀਂ ਸਕਦੇ, ਜੋ ਬਣ ਗਿਆ ਉਹ ਪੱਥਰ ਦੇ ਉੱਪਰ ਲਕੀਰ ਹੈ।
ਅੱਛਾ, ਜਿਸ ਤਰੀਕੇ ਨਾਲ ਆਪਾਂ ਦੇਖਿਆ ਜਾਵੇ ਕਿ ਆਹ ਤਸਵੀਰ ਜਿਹੜੀ ਹੈ ਪੂਰੀ ਧਾਗੇ ਦੇ ਨਾਲ ਬਣਾਈ ਹੋਈ ਹੈ।
ਜੀ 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 ਇਹ ਤਾਂ ਬਹੁਤ ਛੋਟੀ ਜਿਹੀ ਤਸਵੀਰ ਹੈ। ਮੈਂ ਤਾਂ ਛੇ ਛੇ ਫੁੱਟ ਦੀਆਂ ਤਸਵੀਰਾਂ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਚਾਰ ਫੀਟ ਦਾ, ਗੁਰੂ ਜੀ ਦੀ ਤਸਵੀਰ ਚਾਰ ਫੀਟ ਦੀ, ਬਹੁਤ ਬੜੀਆਂ ਬੜੀਆਂ ਤਸਵੀਰਾਂ ਬਣਾਈਆਂ ਜਿਹਨੂੰ ਡੇਢ ਡੇਢ ਦੋ ਦੋ ਸਾਲ, ਤਿੰਨ ਤਿੰਨ ਸਾਲ ਲੱਗੇ ਆ ਜੀ।
ਅੱਛਾ, ਅਰੁਣ, ਇੱਕ ਇਹ ਵੀ ਹੁੰਦਾ ਹੈ ਕਿ ਇਹ ਤਸਵੀਰ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਹੈਗਾ?
ਤਸਵੀਰ ਦੇ ਉੱਪਰ ਡਿਪੈਂਡ ਕਰਦਾ, ਅਗਰ ਪੋਰਟਰੇਟ ਬਣਾਉਣਾ ਛੋਟਾ ਜਿਹਾ ਤਾਂ ਉਹਨੂੰ ਪੰਦਰਾਂ ਵੀਹ ਦਿਨ, ਅਗਰ ਉਸ ਤੋਂ ਬੜਾ ਹੈਗਾ ਉਹਨੂੰ ਮਹੀਨਾ, ਕਿਸੇ ਨੂੰ ਦੋ ਮਹੀਨੇ, ਕਿਸੇ ਨੂੰ ਸਾਲ, ਉਹ ਸਾਈਜ਼ ਦੇ ਉੱਪਰ ਡਿਪੈਂਡ ਕਰਦਾ ਜੀ।
ਅੱਛਾ, ਕਦੀ ਮਨ ਦੇ ਵਿੱਚ ਆਇਆ ਕਿਸ ਤਰੀਕੇ ਦੇ ਨਾਲ ਕਿ ਆਪਾਂ ਇਹ ਕੰਮ ਕਰਨਾ, ਕਿ ਪਹਿਲਾਂ ਹੀ?
ਨਹੀਂ ਜੀ ਨਹੀਂ, ਪਹਿਲਾਂ ਤਾਂ ਮੇਰਾ ਐਮਬਰਾਇਡਰੀ ਦਾ ਕੰਮ ਸੀ। ਮੈਂ ਸਿੰਗਰਾਂ ਦੀਆਂ ਡਰੈਸਿਸ ਬਣਾਉਂਦਾ ਸੀ, ਸਾਰੇ ਸਿੰਗਰਾਂ ਦੀਆਂ, ਮਾਨ ਸਾਹਿਬ ਦੀਆਂ ਡਰੈਸਿਸ ਵੀ ਬਣਾਉਂਦਾ ਸੀ। ਉਸ ਤੋਂ ਬਾਅਦ ਅਚਕਨ ਸ਼ੇਰਵਾਨੀ ਦੇ ਵਿੱਚ ਐਮਬਰਾਇਡਰੀ ਕਰਦਾ ਸੀ। ਅਲੱਗ-ਅਲੱਗ ਲੋਗੋਜ਼ ਬਣਦੇ ਆ, ਜਿਵੇਂ ਮਿਲਟਰੀ ਦਾ ਕੰਮ ਹੋ ਗਿਆ, ਲੋਗੋਜ਼ ਹੋ ਗਏ, ਮੇਰੇ ਕੋਲ ਉਹ ਬਣਦੇ ਸੀ ਜ਼ਿਆਦਾਤਰ। ਇਹ ਆਰਟ ਤਾਂ ਜਦ ਮੈंने ਬਣਾਇਆ, ਜਦ ਲੋਕਾਂ ਨੂੰ ਪਸੰਦ ਆਇਆ ਇਹ, ਫਿਰ ਅੱਗੇ ਤੋਂ ਅੱਗੇ ਮੈਨੂੰ ਪੋਰਟਰੇਟਸ ਦੇ ਆਰਡਰ ਮਿਲਣ ਲੱਗੇ। ਮੈਂ ਲੋਕਾਂ ਦੇ ਪੋਰਟਰੇਟ ਬਣਾਉਣ ਲੱਗ ਗਿਆ, ਫੈਮਲੀਜ਼ ਪੋਰਟਰੇਟ ਬਣਾਉਣਾ, ਉਹ ਬਸ ਅੱਗੇ ਅੱਗੇ ਚੱਲਦਾ ਰਿਹਾ ਜੀ।
ਅੱਛਾ, ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਿਵੇਂ ਹੋਈ? ਇਹ ਬਹੁਤ ਚਰਚਾ ਦੇ ਵਿੱਚ ਰਿਹਾ ਜਦੋਂ ਟਵੀਟ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ।
ਜੀ ਜੀ ਬੜਾ ਸ਼ੁਕਰ ਹੈ ਜੀ ਉਹਨਾਂ ਨੂੰ, ਜਦ ਮੈंने ਲੈਟਰ ਪਾਈ ਸੀ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਤਾਂ ਫਿਰ ਉਹਨਾਂ ਨੇ ਮੈਨੂੰ ਉੱਥੇ ਬੁਲਾ ਕੇ ਬੜਾ ਵਧੀਆ ਐਪਰੀਸ਼ੀਏਸ਼ਨ ਕਰਿਆ ਜੀ। ਮੇਰਾ ਕੰਮ ਨੂੰ ਬੜਾ ਸਹਾਰਿਆ ਉਹਨਾਂ ਨੇ, ਅਤੇ ਸਮ੍ਰਿਤੀ ਇਰਾਨੀ ਜੀ ਨੇ ਵੀ ਬਹੁਤ ਬਹੁਤ ਵਧੀਆ ਲੱਗਿਆ ਉਹਨਾਂ ਨੂੰ। ਫਿਰ ਦੋ ਹਜ਼ਾਰ ਵੀਹ 'ਚ ਰਾਸ਼ਟਰਪਤੀ ਜੀ ਨੇ ਮੈਨੂੰ ਐਨੋਵੇਸ਼ਨ ਪੁਰਸਕਾਰ ਦਿੱਤਾ, ਉਹਨਾਂ ਨੂੰ ਵੀ ਮੇਰਾ ਆਰਟ ਬੜਾ ਪਸੰਦ ਆਇਆ। ਬਸ ਇੱਦਾਂ ਕਰਦੇ ਕਰਦੇ ਹੁਣ ਦ੍ਰੋਪਦੀ ਮੁਰਮੂ ਜੀ ਵੀ ਮੈਨੂੰ ਮਿਲੇ ਸੀ, ਉਹਨਾਂ ਨੂੰ ਵੀ ਮੇਰਾ ਆਰਟ ਬੜਾ ਪਸੰਦ ਆਇਆ। ਬਸ ਅੱਗੇ ਤੋਂ ਅੱਗੇ, ਜਿਵੇਂ ਕਹਿੰਦੇ ਨਾ ਕਿ ਪੌੜੀਆਂ ਬਣਦੀਆਂ ਜਾਂਦੀਆਂ ਅਤੇ ਪਰਮਾਤਮਾ ਅੱਗੇ ਚੱਲਿਆ ਜਾਂਦਾ ਜੀ।
ਅੱਛਾ, ਇੱਕ ਕਹਿੰਦੇ ਨਾ ਕਿ ਪ੍ਰਾਈਮ ਮਿਨਿਸਟਰ ਨੂੰ ਮਿਲਣਾ narendra modi ਨੂੰ ਤਾਂ ਬਹੁਤ ਔਖਾ ਹੁੰਦਾ ਹੈ, ਕਿੰਨਾ ਕੁ ਸਮਾਂ ਫਿਰ ਬਿਤਾਇਆ ਉਹਨਾਂ ਨਾਲ, ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਆਪਾਂ ਜੇ ਉਸ ਤੇ ਵੀ ਥੋੜ੍ਹੀ ਚਰਚਾ ਕਰੀਏ।
ਜੀ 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 ਦੇਖੋ ਜੀ, ਅਗਰ ਤੁਹਾਡੇ ਅੰਦਰ ਟੈਲੈਂਟ ਹੈ, ਅਗਰ ਤੁਸੀਂ ਕੁਝ ਕਰ ਸਕਦੇ ਹੋ ਲਾਈਫ ਦੇ ਵਿੱਚ, ਤਾਂ ਤੁਹਾਨੂੰ ਜ਼ਰੂਰ ਮਿਲਣਗੇ। ਕੋਈ ਔਖਾ ਨਹੀਂ ਹੈ ਉਹਨਾਂ ਨੂੰ ਮਿਲਣਾ, ਬਹੁਤ ਈਜ਼ੀ ਹੈਗਾ। ਕਹਿੰਦੇ ਆ ਕਿ ਔਖਾ ਬਹੁਤ ਲੱਗਦਾ ਕਿ ਮੋਦੀ ਜੀ ਨੂੰ ਮਿਲ ਨਹੀਂ ਸਕਦੇ। ਤੁਸੀਂ ਮਿਲ ਸਕਦੇ ਹੋ, ਬਸ ਤੁਸੀਂ ਲੈਟਰ ਬਣਾਓ, ਜੋ ਵੀ ਤੁਸੀਂ ਕੰਮ ਕਰਦੇ ਹੋ ਲੈਟਰ ਪਾਓ, ਉਹ ਸਭ ਦਾ ਲੈਟਰ ਉੱਥੇ ਚੈੱਕ ਕਰਿਆ ਜਾਂਦਾ। ਦੇਖਦੇ ਆ ਉਹ, ਚਾਹੇ ਤੁਹਾਡੀ ਸ਼ਿਕਾਇਤ ਹੋਵੇ ਜਾਂ ਕੁਝ ਵੀ, ਉਹ ਸਭ ਚੈੱਕ ਕਰੀ ਜਾਂਦੀ ਹੈ ਉੱਥੇ। ਮੈंने ਵੀ ਲੈਟਰ ਪਾਈ ਸੀ ਉਹਦੀ, ਉਸ ਤੋਂ ਬਾਅਦ ਮੁਲਾਕਾਤ ਹੋਈ, ਪੌਣਾ ਘੰਟਾ ਮੇਰੇ ਨਾਲ ਗੱਲਬਾਤ ਹੋਈ ਕਿ ਕਿੱਦਾਂ ਕੰਮ ਕਰਿਆ, ਕਿਸ ਟਾਈਮ ਤੁਸੀਂ ਬਚਪਨ ਦੇ ਵਿੱਚ ਕੀ ਕਰਿਆ, ਹੁਣ ਤੱਕ ਇਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ। ਜਿਵੇਂ ਮੈਂ ਤੁਹਾਨੂੰ ਸਵਾਲਾਂ ਦੇ ਜਵਾਬ ਦੇ ਰਿਹਾ, ਉਹਨਾਂ ਨੂੰ ਵੀ ਉਹਨਾਂ ਨੇ ਵੀ ਮੈਨੂੰ ਪੂਰਾ ਖੰਗਾਲ ਕੇ ਪੌਣਾ ਘੰਟਾ ਬਹੁਤ ਵਧੀਆ ਕੰਮ ਕਰਿਆ ਜੀ।
ਅੱਛਾ, ਹੁਣ ਤੱਕ ਕਿੰਨੀਆਂ ਕੁ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਬਣਾ ਚੁੱਕੇ ਹੋ? ਕਿਉਂਕਿ ਖਾਸ ਤੌਰ ਤੇ ਆਪਾਂ ਦੇਖੀਏ ਕੋਈ ਲੇਬਰ ਵਗੈਰਾ ਨਹੀਂ ਤੁਹਾਡੇ ਨਾਲ ਹੈਗੀ, ਹੈਲਪਰ ਨਹੀਂ ਹੈਗਾ।
ਨਹੀਂ ਜੀ ਨਹੀਂ, ਮੈਂ ਇਕੱਲਾ ਹੀ ਬੰਦਾ ਜੀ, ਕੋਈ ਲੇਬਰ ਨਹੀਂ ਹੈ ਨਾਲ। ਬਚਪਨ ਤੋਂ ਹੀ ਇਕੱਲਾ ਕਰਦਾ ਆ ਰਿਹਾ। ਪਹਿਲਾਂ ਮੇਰੇ ਫਾਦਰ ਸਾਹਿਬ ਸਟਾਈ ਦਾ ਕੰਮ ਕਰਦੇ ਹੁੰਦੇ ਸੀ। ਮੈਂ ਨੌ ਸਾਲ ਦੀ ਉਮਰ ਦਾ ਉਰੇ ਕੰਮ ਕਰ ਰਿਹਾ ਬੈਠਾ। ਅੱਜ ਮੇਰੀ ਉਮਰ ਪੰਤਾਲੀ ਸਾਲ ਦੀ ਹੋ ਗਈ ਤੇ ਮੈਨੂੰ ਪੈਂਤੀ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅੱਛਾ, ਹੁੰਦਾ ਕਦੇ ਮਨ ਦੇ ਵਿੱਚ ਕਿ ਇਹ ਜਿਹੜੀ ਆਰਟ ਹੈਗੀ ਹੈ ਮੈਂ ਅੱਗੇ ਹੋਰ ਬੱਚਿਆਂ ਨੂੰ ਸਿਖਾਵਾਂ ਜਾਂ ਕੁਝ ਇਸ ਚੀਜ਼ ਨੂੰ ਲੈ ਕੇ?
ਜੀ ਜੀ ਜੀ, ਮੈਂ ਸਿਖਾ ਰਿਹਾ ਏ, ਮੇਰੇ ਕੋਲ ਕੁਝ ਬੱਚੇ ਸਿੱਖਣ ਲਈ ਆਉਂਦੇ ਆ, ਉਹਨਾਂ ਨੂੰ ਸਿਖਾ ਰਿਹਾ, ਪਰ ਇਹ ਔਖਾ ਬਹੁਤ ਹੈ। ਬੱਚੇ ਵੀ ਕਹਿੰਦੇ ਜੀ ਬਹੁਤ ਔਖਾ, ਸਾਡੇ ਸਮਝ ਹੀ ਨਹੀਂ ਪੈਂਦਾ, ਕਿਉਂਕਿ ਇਹਦੇ ਵਾਸਤੇ ਤਾਂ ਗੋਡ ਗਿਫਟ ਚਾਹੀਦਾ। ਜਿਹੜਾ ਬੰਦਾ ਮੈਡੀਟੇਸ਼ਨ ਕਰਦਾ ਹੋਵੇ ਜਾਂ ਜਿਹੜੀ ਚੀਜ਼ ਦੇ ਉੱਪਰ ਬਹਿ ਗਿਆ ਤੇ ਉਹਦੇ 'ਚ ਸਾਲ ਸਾਲ ਦੋ ਦੋ ਸਾਲ ਨਾ ਹਿੱਲੇ, ਉਹ ਬੱਚਾ ਇਹ ਕਰ ਸਕਦਾ। ਜਿਹੜਾ ਕਹੇ ਸਵੇਰੇ ਮੈਂ ਕੰਮ ਕਰਨਾ, ਸ਼ਾਮ ਨੂੰ ਉਹਨੂੰ ਪੈਸੇ ਮਿਲ ਜਾਣ, ਉਹ ਨਹੀਂ ਇਹ ਕਰ ਸਕਦਾ।
ਤਾਂ ਹੁਣ ਵੀ ਅੱਗੇ ਕਿ- ਕਿੰਨੇ ਕੁ ਬੱਚੇ ਜਿਹੜੇ ਆ ਸਿੱਖ ਰਹੇ ਆ ਹੁਣ ਤੁਹਾਡੇ ਕੋਲੋਂ?
ਦੇਖੋ ਜੀ, ਮੈਂ ਤਾਂ ਸਰਕਾਰ ਨੂੰ ਗੁਹਾਰ ਲਾਈ ਸੀ ਕਿ ਮੈਨੂੰ ਕੋਈ ਜਗ੍ਹਾ ਦਿੱਤੀ ਜਾਵੇ, ਕਿ ਇੰਸਟੀਟਿਊਟ ਦੀ ਜਗ੍ਹਾ ਦਿੱਤੀ ਜਾਵੇ ਤੇ ਮੈਂ ਇਸ ਨੂੰ ਫ੍ਰੀ ਦੇ ਵਿੱਚ ਸਿਖਾਉਣਾ ਚਾਹੁੰਦਾ। ਅੱਜ ਵੀ ਜਿਹੜੇ ਮੇਰੇ ਕੋਲ ਚਾਰ ਪੰਜ ਬੱਚੇ ਹਨ, ਉਹਨਾਂ ਨੂੰ ਮੈਂ ਫ੍ਰੀ 'ਚ ਹੀ ਸਿਖਾਉਂਦਾ। ਉਹਦੇ ਨਾਲ ਕਾਰਨ ਹੈ ਕਿ ਮੈਂ ਆਪਣਾ ਕੰਮ ਵੀ ਕਰਨਾ, ਮੈਂ ਕਿਵੇਂ ਇੰਨਾ ਕਰ ਲਾਂਗਾ। ਇਸ ਕਰਕੇ ਅਗਰ ਸਰਕਾਰ ਮੈਨੂੰ ਸਪੋਰਟ ਦੇਵੇ, ਅਗਰ ਕੋਈ ਐਸੋਸੀਏਸ਼ਨ ਨੂੰ ਸਪੋਰਟ ਦੇਵੇ, ਤਾਂ ਮੈਂ ਇਸ ਨੂੰ ਵੱਡੇ ਸਕੇਲ ਦੇ ਵਿੱਚ ਸਿਖਾਉਣਾ ਚਾਹੁੰਦਾ।
ਅੱਛਾ ਅਰੁਣ, ਇਸ ਵੇਲੇ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਜਿਹੜੀ ਤਸਵੀਰ ਹੈ ਉਹ ਕਿੰਨੇ ਕੁ ਫੁੱਟ ਤੱਕ ਜਿਹੜੀ ਬਣਾ ਚੁੱਕੇ ਆ?
ਮੈंने ਜੀ ਲਾਰਡ ਆਫ ਕ੍ਰਿਸ਼ਨਾ ਜੀ ਦੀ ਬਣਾਈ ਹੈ ਛੇ ਫੀਟ ਬਾਈ ਚਾਰ ਫੀਟ ਦੀ। ਆਹ ਦੇਖੋ ਮੇਰੇ ਪਿੱਛੇ ਲੱਗੀ ਹੋਈ ਹੈ। ਇਸ ਨੂੰ ਬਣਾਉਣ ਵਾਸਤੇ ਮੈਨੂੰ ਤਿੰਨ ਸਾਲ ਦਾ ਸਮਾਂ ਲੱਗਿਆ ਸੀ ਤੇ ਇਹਦੇ ਵਿੱਚ ਅਠਾਈ ਲੱਖ ਛੱਤੀ ਹਜ਼ਾਰ ਮੀਟਰ ਧਾਗਾ ਲੱਗਿਆ ਹੋਇਆ ਹੈ। ਇਹ ਦੁਨੀਆ ਦੀ ਸਭ ਤੋਂ ਲੰਬੇ ਧਾਗੇ ਦੀ ਤਸਵੀਰ ਹੈ ਸਿਲਾਈ ਮਸ਼ੀਨ ਦੇ ਨਾਲ। ਇਸ ਨੂੰ ਬਣਾਉਣ ਨੂੰ ਮੈਨੂੰ ਤਿੰਨ ਸਾਲ ਲੱਗੇ। ਇਸ ਤੋਂ ਬਾਅਦ ਫਿਰ ਮੈंने ਗੁਰੂ ਜੀ ਦੀ ਤਸਵੀਰ ਬਣਾਈ ਸੀ, ਉਹ ਚਾਰ ਫੀਟ ਬਾਈ ਤਿੰਨ ਫੀਟ ਦੀ ਬਣਾਈ ਸੀ। ਦਿੱਲੀ ਵਾਲੇ ਕੋਈ ਗੁਰੂ ਜੀ ਹੈ, ਉਹਨਾਂ ਨੂੰ ਲੋਕ ਬੜਾ ਮੰਨਦੇ ਆ ਜੀ। ਉਸ ਤੋਂ ਬਾਅਦ ਫਿਰ ਮੈंने ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਬਣਾਇਆ ਚਾਰ ਫੀਟ ਬਾਈ ਦੋ ਫੀਟ ਦਾ। ਫਿਰ ਮੈंने ਓਲਡ ਦਰਬਾਰ ਸਾਹਿਬ ਬਣਾਏ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਬੈਠੇ ਹੈ। ਐਵੇਂ ਕਰਦੇ ਕਰਦੇ ਮੈंने ਇਤਿਹਾਸਿਕ ਬਹੁਤ ਚੀਜ਼ਾਂ ਬਣਾਈਆਂ, ਪਰ ਅੱਜ ਜਿਹੜੀ ਅੱਗੇ ਮੈਂ ਚੀਜ਼ ਬਣਾ ਰਿਹਾ ਅਗਲੇ ਸਾਲ ਵਾਸਤੇ, ਮੈਂ ਥੋੜ੍ਹਾ ਹਿੰਟ ਦੇ ਦਿੰਦਾ। ਉਸ ਟਾਈਮ ਗੁਰੂ ਗ੍ਰੰਥ ਸਾਹਿਬ ਜੀ ਜੋ ਲਿਖੇ ਜਾ ਰਹੇ ਸੀ ਤੇ ਉੱਥੇ ਬਹੁਤ ਵਧੀਆ ਇੱਕ ਪੂਰਾ ਮੰਨੇ ਦਰਬਾਰ ਸਾਹਿਬ ਦਾ ਓਲਡ ਪੂਰਾ ਵਿਸ਼ਾ ਲਿੱਤਾ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਜਾ ਰਹੇ ਆ। ਉਹ ਮੈਂ ਇੱਕ ਬਣਾ ਰਿਹਾ, ਮੇਰਾ ਵੱਡਾ ਕੰਸੈਪਟ ਆ ਉਹ ਘੱਟੋ ਘੱਟ ਅੱਠ ਜਾਂ ਨੌ ਫੁੱਟ ਦਾ।
ਅੱਛਾ, ਖਾਸ ਤੌਰ ਤੇ ਅ, ਜਿਸ ਤਰੀਕੇ ਨਾਲ ਦੱਸ ਰਹੇ ਹੋ ਕਿ ਤੁਸੀਂ ਸਮਾਂ ਬਹੁਤ ਲੱਗਦਾ ਹੈ ਕਿ ਤਸਵੀਰ ਨੂੰ ਤਿੰਨ ਸਾਲ ਲੱਗ ਗਏ ਜਾਂ ਹੋਰ ਹੈ, ਪਰ ਜਿਹੜਾ ਮਿਹਨਤ ਦਾ ਮੁੱਲ ਮਿਲ ਪਾਉਂਦਾ ਉਹਨਾਂ?
ਜੀ ਜੀ, ਦੇਖੋ ਜੀ, ਇਹ ਤਾਂ ਕੰਮ ਦੇ ਉੱਪਰ ਡਿਪੈਂਡ ਕਰਦਾ ਹੈ। ਸ਼ੌਂਕ ਵੀ ਕੋਈ ਚੀਜ਼ ਹੁੰਦੀ ਹੈ।
ਜੀ।
ਜਦ ਕਹਿੰਦੇ ਨਾ ਕਿਸੇ ਚੀਜ਼ ਦੇ ਉੱਪਰ ਮਨ ਲੱਗਿਆ ਰਹਿੰਦਾ, ਅਸੀਂ ਇਹ ਨਹੀਂ ਕਦੀ ਸੋਚਦੇ ਕਿ ਇਹ ਵਿਕੇਗਾ ਨਹੀਂ ਵਿਕੇਗਾ, ਕੱਲ੍ਹ ਇਹਦੇ ਦੋ ਪੈਸੇ ਮਿਲੇਂਗੇ ਨਹੀਂ ਮਿਲੇਂਗੇ, ਕਦੀ ਇਹ ਚੀਜ਼ ਨਹੀਂ ਸੋਚੀ। ਇਹਨੂੰ ਕਦੀ ਵੀ ਕੋਈ ਚੀਜ਼ ਬਣਾਉਣ ਵਾਸਤੇ ਇਹ ਨਹੀਂ ਸੋਚੀ ਕਿ ਇਹ ਕੱਲ੍ਹ ਵੇਚਾਂਗੇ। ਜਦ ਪਰਮਾਤਮਾ ਨੂੰ ਮਰਜ਼ੀ ਹੁੰਦੀ ਹੈ, ਕਿਸੇ ਨੂੰ ਕੋਈ ਚੀਜ਼ ਪਸੰਦ ਆ ਜਾਂਦੀ ਹੈ ਤਾਂ ਉਹ ਸੇਲ ਹੋ ਜਾਂਦੀ ਹੈ। ਇਸੇ ਕਰਕੇ ਅਸੀਂ ਉਹ ਚੀਜ਼ ਕਦੀ ਸੋਚ ਕੇ ਨਹੀਂ ਬਣਾਉਂਦੇ ਕਿ ਇਹਨੂੰ ਕੱਲ੍ਹ ਵੇਚ।
ਪਰ ਲੋਕ ਦੇ ਨੇ ਉਹ।
ਹਾਂਜੀ ਹਾਂਜੀ, ਆਉਂਦੇ ਆ, ਪੋਰਟਰੇਟ ਬਣ ਜਾਂਦਾ, ਲੋਕ ਕਿਸੇ ਨੂੰ ਗਿਫਟ ਦੇਣ ਲਈ ਪੋਰਟਰੇਟ ਬਣਾਉਂਦੇ ਆ, ਉਹ ਮਾੜਾ ਮੋਟਾ ਜਿਹੜਾ ਚੱਲਦਾ ਰਹਿੰਦਾ ਜੀ।
ਅੱਛਾ, ਇਸ ਚੀਜ਼ ਨੂੰ ਲੈ ਕੇ ਅ, ਜਿਸ ਤਰ੍ਹਾਂ ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਆ ਗਏ?
ਮੇਰੇ ਮੰਮੀ ਹੈ ਜੀ, ਮੇਰਾ ਵਾਈਫ ਹੈ, ਬੇਟਾ ਹੈ। ਮੇਰਾ ਬੇਟਾ ਇੰਟਰਸਟ ਲੈ ਰਿਹਾ ਇਹਦੇ ਵਿੱਚ, ਕਰ ਰਿਹਾ, ਉਹਨੂੰ ਵੀ ਮੈਂ ਲੱਗਿਆ ਹੋਇਆ। ਦੋ ਸਾਲ ਦੇ ਹੋ ਗਏ ਉਹਨੂੰ ਇਸ ਕੰਮ ਦੇ ਵਿੱਚ ਮੈंने ਪਾਏ ਨੂੰ, ਪਰ ਹਜੇ ਵੀ ਉਹ ਟ੍ਰੇਨ ਨਹੀਂ ਹੈ। ਉਹਨੂੰ ਕਰ ਰਿਹਾ ਅੱਗੇ ਅੱਗੇ, ਜਿਸ ਟਾਈਮ ਵੀ ਉਹ ਕਰੇਗਾ।
ਪਰ ਕਿਉਂਕਿ ਅੱਜ ਦਾ ਅ, ਜਿਹੜਾ ਦੌਰ ਹੈਗਾ, ਅੱਜ ਦਾ ਯੁੱਗ ਹੈਗਾ, ਉਹ ਨੌਜਵਾਨ ਜਿਹੜਾ ਇੰਨਾ ਸਮਾਂ ਨਹੀਂ ਲਾਉਂਦੇ, ਅਗਲਾ ਕਹਿੰਦਾ ਯਾਰ ਨਹੀਂ ਮੇਰੇ ਕੋਲ ਇੰਨਾ ਇੰਨਾ ਸਮਾਂ, ਜਿਸ ਤਰ੍ਹਾਂ ਤੁਸੀਂ ਦਾ ਤਿੰਨ ਤਿੰਨ ਮਹੀਨੇ ਇੱਕ ਇੱਕ ਪਿਕਚਰ ਇਸ ਨੂੰ ਲੱਗ ਜਾਂਦਾ ਹੈਗਾ, ਲੱਗਦਾ ਕਿਤੇ ਅੱਗੇ ਅੱਗੇ ਚੱਲੂਗੀ ਪੀੜ੍ਹੀ ਫਿਰ?
ਜੀ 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 ਜੀ। ਨਹੀਂ ਜੀ, ਮੇਰਾ ਬੱਚਾ ਹੈਗਾ, ਉਹ ਵੀ ਮੈਡੀਟੇਸ਼ਨ ਕਰਦਾ।
ਉਹ ਸਾਂਭ ਲੇਗਾ, ਕਿਉਂਕਿ ਜਿਹੜੀ ਚੀਜ਼ ਨੂੰ ਆਰਾਮ ਨਾਲ ਚੀਜ਼ ਬਣਨੀ ਹੈ, ਉਹਨੂੰ ਪਤਾ ਆਰਾਮ ਨਾਲ ਹੀ ਬਣਨੀ ਹੈ, ਕਿਉਂਕਿ ਇਹ ਹਰ ਇੱਕ ਬੰਦਾ ਨਹੀਂ ਕਰ ਸਕਦਾ। ਮੈਂ ਉਹਨੂੰ ਜ਼ੋਰ ਲਗਾ ਰਿਹਾ, ਬਾਕੀ ਅੱਗੇ ਉਹਦੇ ਕਿਸਮਤ ਕਿ ਜਿੱਦਾਂ ਉਹ ਉਹਨੂੰ ਅੱਗੇ ਕਿਵੇਂ ਲੈ ਕੇ ਜਾਂਦਾ। ਇੱਕ ਤਾਂ ਇਹ ਸ਼ੌਂਕ ਨਾਲ ਕੰਮ ਹੁੰਦਾ, ਇਹ ਲਾਲਚ ਨਾਲ ਕੰਮ ਨਹੀਂ ਹੁੰਦਾ, ਕਿਉਂਕਿ ਜਿਸ ਬੰਦੇ ਨੂੰ ਸ਼ੌਂਕ ਹੁੰਦਾ, ਕੋਈ ਪੇਂਟਿੰਗ ਬਣਾਉਂਦਾ, ਕੋਈ ਮੂਰਤੀ ਬਣਾਉਂਦਾ, ਕੋਈ ਕੁਝ ਬਣਾਉਂਦਾ, ਉਹ ਲੱਗਿਆ ਰਹਿੰਦਾ। ਆਪਾਂ ਤਾਂ ਇਹਨੂੰ ਸ਼ੌਂਕ ਦੇ ਸਿਰ ਦੇ ਉੱਤੇ ਕੰਮ ਕਰਦੇ ਹਾਂ। ਪ੍ਰੋਫੈਸ਼ਨ ਨੂੰ ਤੇ ਸ਼ੌਂਕ ਨੂੰ, ਇਹ ਦੋਨਾਂ ਨੂੰ ਜੋੜ ਕੇ ਨਵਾਂ ਆਰਟ ਬਣਾਇਆ ਜੀ ਮੈंने, ਤਾਂ ਚੱਲੀ ਜਾਂਦਾ।
ਪਰ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਪੰਜਾਬ ਸਰਕਾਰ ਜਿਹੜੀ ਹੈਗੀ ਆ ਜ਼ਰੂਰ ਕਲਾ ਨੂੰ ਅੱਗੇ ਲੈ ਕੇ ਜਾ ਰਹੀ ਹੈ, ਚਾਹੇ ਉਹ ਹਰ ਸਿੱਖਿਆ ਦਾ ਖੇਤਰ ਹੋਵੇ, ਹੋਰ ਕੋਈ ਪੰਜਾਬ ਸਰਕਾਰ ਦੇ ਵੱਲੋਂ ਵੀ ਹੁਣ ਤੱਕ ਹੋਇਆ ਕੋਈ ਅਪਰੋਚ ਹੋਈ ਹੋਵੇ?
ਜੀ ਜੀ। ਨਹੀਂ ਜੀ ਨਹੀਂ, ਮੈਨੂੰ ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੁਛ ਅਪਰੋਚ ਮਿਲੀ ਜੀ, ਨਾ ਕੋਈ ਸਟੇਟ ਅਵਾਰਡ, ਨਾ ਕੋਈ ਪੰਜਾਬ ਰਤਨ, ਅੱਜ ਤੱਕ ਪੰਜਾਬ ਸਰਕਾਰ ਵੱਲੋਂ ਮੈਨੂੰ ਕੁਛ ਨਹੀਂ ਮਿਲਿਆ ਹੋਇਆ ਜੀ।
ਤਾਂ ਜਿਸ ਤਰੀਕੇ ਦੇ ਨਾਲ ਹੁਣ ਗਿਆ ਹੈਗਾ, ਉਸ ਚੀਜ਼ ਨੂੰ ਲੱਗਦਾ ਕਿਤੇ ਨਾ ਕਿਤੇ ਅੱਗੇ ਮਿਲੂ,
ਹਾਂ, ਦੇਖੋ ਜੀ, ਦਿੱਲੀ ਹੈ, ਦਿੱਲੀ ਤਾਂ ਫਾਈਲਾਂ ਜਾਂਦੀਆਂ, ਫਾਈਲਾਂ ਚੈੱਕ ਹੁੰਦੀਆਂ ਉੱਥੇ। ਜਦੋਂ ਕੋਈ ਬੰਦੇ ਨੂੰ ਕਿਸੇ ਨੂੰ ਕਾਬਲੀਅਤ ਹੋਏਗੀ, ਉਹਨੂੰ ਕਾਬਲੀਅਤ ਦੇ ਸਿਰ 'ਤੇ ਦੇ ਦੇਂਗੇ, ਤੇ ਪਦਮ ਸ਼੍ਰੀ ਅਵਾਰਡ ਅਗਰ ਮੇਰੀ ਕਿਸਮਤ 'ਚ ਹੋਏਗਾ ਤਾਂ ਮੈਨੂੰ ਜ਼ਰੂਰ ਮਿਲੇਗਾ।
ਕਿਉਂਕਿ ਦੂਸਰੇ ਨੰਬਰ ਤੇ ਤੁਹਾਡਾ ਨਾਮ ਜਿਹੜਾ ਉਹ ਆ ਰਿਹਾ ਹੈਗਾ ਇਸ ਚੀਜ਼ ਨੂੰ ਲੈ ਕੇ।
ਇਹ ਤਾਂ ਪਰਮਾਤਮਾ ਜਾਣਦਾ ਜੀ, ਜਦ ਮਿਹਨਤ ਕੋਈ ਕਰਦਾ ਤੇ ਉਹ ਮਿਹਨਤ ਦਾ ਫਲ ਵੀ ਦਿੰਦਾ। ਮੈਂ ਤਾਂ ਹੀ ਸ਼ੁਰੂ ਤੋਂ ਕਹਿੰਦਾ, ਇਹ ਆਰਟ ਮੈਂ ਨਹੀਂ ਬਣਾ ਰਿਹਾ, ਇਹ ਕਰਨ ਵਾਲਾ ਕੋਈ ਹੋਰ ਹੈ। ਮੈਂ ਬਣਾਉਂਦਾ ਹੁੰਦਾ ਮੇਰਾ ਚਸ਼ਮਾ ਲੱਗ ਜਾਂਦਾ ਕਦ ਦਾ, ਮੇਰੇ ਕੋਈ ਚਸ਼ਮਾ ਨਹੀਂ ਲੱਗਿਆ ਹੋਇਆ। ਇਹ ਉਹ ਵੀ ਜਦ ਅਵਾਰਡ ਮੇਰੇ ਨਸੀਬਾਂ 'ਚ ਮਿਲਣਾ ਹੋਏਗਾ ਤਾਂ ਮੈਨੂੰ ਹੀ ਮਿਲੇਗਾ।
ਕਿਉਂਕਿ ਪਹਿਲਾਂ ਦੇਖਿਆ ਸੀ ਕਾਫੀ ਹਰਿਆਣੇ ਦੇ ਵਿੱਚ ਵੀ ਮੇਲੇ ਲੱਗਦੇ ਰਹੇ ਆ, ਉਹਨਾਂ ਦੇ ਵਿੱਚ ਵੀ ਪਹੁੰਚਦੇ ਹੈਗੇ ਹੋ, ਪਰ ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਮਿਹਨਤ ਦਾ ਮੁੱਲ ਨਹੀਂ ਦਿੰਦੀ ਹੈਗੀ?
ਜੀ ਜੀ। ਹਾਂ, ਇਹ ਤਾਂ ਹੈ, ਸਰਕਾਰਾਂ ਦੀ ਤਾਂ ਇਹ ਬਹੁਤ ਜ਼ਿਆਦਾ ਹੈਗੀ ਹੈ ਖਾਮੀ, ਇਸ ਮਾ ਤਾਂ ਕੋਈ ਦੋ ਰਾਏ ਨਹੀਂ ਹੈ। ਸਰਕਾਰ ਕਹਿੰਦੀ ਹੈ ਇਨੋਵੇਸ਼ਨ ਕਰੋ, ਇਨੋਵੇਸ਼ਨ ਕਰੋ। ਜਦ ਕੋਈ ਬੰਦਾ ਇਨੋਵੇਸ਼ਨ ਕਰਕੇ ਹਟਦਾ, ਇੱਕ ਤਾਂ ਇਨੋਵੇਸ਼ਨ ਕਰਨ ਵਾਸਤੇ ਬੰਦੇ ਦੀ ਪੂਰੀ ਲਾਈਫ ਨਿਕਲ ਜਾਂਦੀ ਹੈ। ਇਨੋਵੇਸ਼ਨ ਇਹ ਨਹੀਂ ਹੁੰਦੀ ਕਿ ਦੋ ਤਿੰਨ ਪੰਜ ਸਾਲ ਦੇ ਵਿੱਚ ਆ ਜਾਏਗੀ। ਉਹਦੇ 'ਚ ਬੰਦੇ ਨੂੰ ਆਪਣੇ ਜਿੰਨੀ ਚਾਹੇ ਚਾਲੀ ਸਾਲ ਦਾ, ਚਾਹੇ ਪੰਜਾਹ ਸਾਲ ਦਾ, ਚਾਹੇ ਉਹ ਸੌ ਸਾਲ ਦਾ, ਉਹਨੂੰ ਆਪਣੀ ਉਮਰ ਕੱਢਣੀ ਪੈ ਜਾਂਦੀ ਹੈ। ਜਦੋਂ ਇਨੋਵੇਸ਼ਨ ਦੇ ਵਿੱਚ ਆ ਜਾਂਦਾ, ਇੱਕ ਨਵਾਂ ਆਰਟ ਦੁਨੀਆ ਦੇ ਅੱਗੇ ਲਿਆ ਆਉਂਦਾ ਜਾਂ ਨਵੀਂ ਚੀਜ਼ ਲਿਆਉਂਦਾ, ਤਾਂ ਉਹਦੀ ਫਿਰ ਸਰਕਾਰ ਸਪੋਰਟ ਨਹੀਂ ਦਿੰਦੀ। ਇਹ ਸਭ ਤੋਂ ਵੱਡਾ ਇੱਕ ਖਾਮਿਆਜ਼ਾ ਹੈ।
ਅਰੁਣ, ਕਦੇ ਇਹ ਨਹੀਂ ਲੱਗਿਆ ਕਿ ਸਟਾਰਟਿੰਗ ਦੇ ਵਿੱਚ ਤਾਂ ਨਹੀਂ ਆਰਡਰ ਮਿਲਦੇ ਹੈਗੇ, ਕਿ ਤਿੰਨ ਤਿੰਨ ਮਹੀਨੇ ਫਿਰ ਖਾਣਾ ਪੀਣਾ ਜਾਂ ਘਰ ਪਰਿਵਾਰ ਚਲਾਉਣਾ, ਸਟਾਰਟਿੰਗ 'ਚ ਤਾਂ ਬਹੁਤ ਤੰਗੀ ਆਈ ਹੋਣੀ ਹੈ?
ਇਹ ਤਾਂ ਬਹੁਤ ਦੁੱਖ ਹੋਇਆ ਸੀ ਜੀ। ਵਾਲਿਆਂ ਨੇ ਹੈਲਪ ਵੀ ਕਰੀ ਹੈ
ਜੀ।
ਲੋਨ ਲਏ ਹੈ, ਵਿਆਜ ਤੇ ਪੈਸੇ ਫੜੇ ਹੈ। ਕੋਈ ਲੋਕ ਵੀ ਐਸੇ ਹੈਗੇ ਆ ਜਿਹੜੇ ਮੇਰੇ ਦੋਸਤ ਹੈ, ਸਿੰਗਲਾ ਸਾਹਿਬ ਹੈ, ਨਵਦੀਪ ਮੰਗਲ, ਬਹੁਤ ਲੋਕ ਹੈ ਜਿਨ੍ਹਾਂ ਨੇ ਮੇਰੀ ਮਦਦ ਵੀ ਕਰੀ ਹੈ, ਜਿਨ੍ਹਾਂ ਨੇ ਮਦਦ ਕਰਕੇ ਸਪੋਰਟ ਮਿਲ ਜਾਂਦੀ ਹੈ। ਐਵੇਂ ਲੋਕ ਵੀ ਬੈਠੇ ਹੈ ਜਿਹੜੇ ਸੋਸ਼ਲ ਵਰਕਿੰਗ ਕਰਦੇ ਆ, ਕੁਛ ਬੈਂਕਾਂ 'ਚ ਲੋਨ ਲੈ ਲਿਆ, ਕਿਸੇ ਤੋਂ ਵਿਆਜ 'ਤੇ ਪੈਸਾ ਫੜ ਲਿਆ, ਕਿ ਜਿਹੜੇ ਕੰਮ ਦੇ ਵਿੱਚ ਲੱਗੇ ਪਏ ਆ ਉਹ ਕੰਮ ਨਹੀਂ ਛੱਡਿਆ, ਬਸ ਕੰਮ ਕਰੀ ਗਏ, ਉਹਦਾ ਅੱਜ ਫਲ ਮਿਲ ਰਿਹਾ।
ਅੱਛਾ, ਫਿਰ ਹੁਣ ਤਸਵੀਰ ਜਿਹੜੀਆਂ ਬਣਾਉਂਦੇ ਹੋ, ਕਿੱਥੋਂ ਕਿੱਥੋਂ ਆਰਡਰ ਆਉਂਦੇ ਆ? ਜਿਸ ਤਰੀਕੇ ਦੇ ਨਾਲ ਪੰਜਾਬ ਹੈ, ਹਰਿਆਣਾ, ਹਿਮਾਚਲ, ਕਿੱਥੋਂ ਕਿੱਥੋਂ?
ਵਰਲਡ ਜੀ, ਪੂਰੇ ਵਰਲਡ ਦੇ ਵਿੱਚ, ਕੋਈ ਆਸਟ੍ਰੇਲੀਆ ਹੋਵੇ, ਕੈਨੇਡਾ, ਅਫਰੀਕਾ, ਕਿਤੇ ਮਰਜ਼ੀ ਹੋਵੇ, ਮੈਂ ਕਹਿੰਦਾ ਨਾਈਜੀਰੀਆ, ਕਿਹੜੀ ਕੋਈ ਜਗ੍ਹਾ ਐਸੀ ਹੈ ਹੀ ਨਹੀਂ ਜਿੱਥੋਂ ਮੈਨੂੰ ਆਰਡਰ, ਐਵੇਂ ਬਾਹਰੋਂ ਕੰਟਰੀ 'ਚ ਆਰਡਰ ਆਉਂਦੇ, ਬੰਬੇ, ਪੰਜਾਬ ਦੇ ਵੀ ਬਣਦੇ ਆ ਜੀ।
ਅੱਛਾ, narendra modi ਦੇ ਟਵੀਟ ਤੋਂ ਬਾਅਦ ਵੀ ਬਹੁਤ ਕੰਮ 'ਚ ਫਰਕ ਪਿਆ ਹੋਣਾ।
ਹਾਂਜੀ, ਨੈਚੁਰਲੀ ਹੈ, ਜਦੋਂ ਟਵੀਟ ਕਰਦੇ ਆ ਤਾਂ ਫਰਕ ਪੈਂਦਾ ਹੀ ਹੈ। ਅਮਿਤਾਭ ਬੱਚਨ ਜੀ ਨੇ ਕਰਿਆ, ਆਨੰਦ ਮਹਿੰਦਰਾ ਜੀ ਨੇ ਕਰਿਆ, ਬਹੁਤ ਜਣਿਆਂ ਨੇ ਟਵੀਟ ਕਰਿਆ, ਉਹਦੇ ਨਾਲ ਕੰਮ ਦਾ ਫਰਕ ਪੈਂਦਾ। ਲੋਕ ਦੇਖਦੇ ਆ ਕਿ ਐਸਾ ਕੀ ਕਰੀ ਬੈਠਾ। ਉਸ ਤੋਂ ਬਾਅਦ ਫਿਰ ਕੰਮ ਨੂੰ ਜ਼ਿਆਦਾ ਪਬਲਿਸਿਟੀ ਮਿਲੀ, ਲੋਕਾਂ ਨੇ ਪਸੰਦ ਕਰਿਆ ਜੀ।
ਅੱਛਾ, ਖਾਸ ਤੌਰ ਤੇ ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਲੋਕ ਅੱਜ ਦੇ ਨਸ਼ੇ ਦੇ ਯੁੱਗ ਦੇ ਵਿੱਚ ਨਸ਼ਿਆਂ ਵੱਲ ਪਏ ਆ ਜਾਂ ਗਲਤ ਕਰਾਹੇ ਪਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਇਹ ਚਾਹੁੰਦਾ ਕਿ ਬੰਦੇ ਨਾ ਹਤਾਸ਼ ਹੋ ਜਾਂਦੇ ਆ, ਨਿਰਾਸ਼ ਹੋ ਜਾਂਦੇ ਹੁੰਦੇ ਆ ਕਿ ਸਾਡੇ ਤੋਂ ਤਾਂ ਕੁਝ ਨਹੀਂ ਹੋ ਸਕਦਾ। ਹੁਣ ਮੇਰੀ ਦਰਜੀ ਦੀ ਦੁਕਾਨ ਆ, ਮੈਨੂੰ ਲੋਕ ਦਰਜੀ ਦਾ ਮੁੰਡਾ ਕਹਿੰਦੇ ਆ, ਮੈਂ ਦਰਜੀ ਦਾ ਮੁੰਡਾ ਹਾਂ, ਮੈਨੂੰ ਫਖਰ ਹੁੰਦਾ। ਮੰਨਿਆ ਆਪਣੇ ਦਰਜੀ ਦੇ ਆਰਟ ਨੂੰ ਹੀ ਇੱਕ ਨਵਾਂ ਆਰਟ ਬਣਾ ਤਿਆ।
ਕਿਉਂਕਿ ਇਹਦੇ ਵਿੱਚ ਟਾਈਮ ਲੱਗ ਗਿਆ, ਕੁਝ ਕਿਸਮਤ ਨੇ ਵੀ ਸਾਥ ਦਿੱਤਾ ਤਾਂ ਮੈਂ ਬਣਾ ਗਿਆ। ਹਿੰਮਤ ਹਾਰਨ ਨਾਲ ਤਾਂ ਕੁਝ ਹੋਣਾ ਨਹੀਂ ਹੈ। <clears throat> ਜੋ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ, ਮੈਂ ਉਸ ਟਾਈਮ ਮੇਰੇ ਕੋਲ ਪੰਦਰਾਂ ਸੋਲਾਂ ਸਾਲ ਦਾ ਸੀ, ਮੇਰੇ ਫਾਦਰ ਜਾਂਦਾ, ਮੈਂ ਵੀ ਨਸ਼ਿਆਂ ਦੇ ਵਿੱਚ ਚਲਾ ਜਾਂਦਾ, ਪਰ ਮੈਨੂੰ ਇਹ ਸੀ ਕਿ ਕੱਲ੍ਹ ਕੁਝ ਬਣਾਂਗਾ, ਇੱਕ ਨਾ ਇੱਕ ਦਿਨ ਤਾਂ ਮੇਰਾ ਆਏਗਾ। ਲੋਕ ਮੈਨੂੰ ਕਹਿੰਦੇ ਸੀ ਤਸਵੀਰਾਂ ਬਣਾਈ ਜਾਂਦਾ, ਕੋਈ ਲੈਂਦਾ ਤਾਂ ਹੈ ਨਹੀਂ, ਵਿਕਦੀਆਂ ਤਾਂ ਹੈ ਨਹੀਂ। ਮੈਂ ਅੱਠ ਦਸ ਸਾਲ ਤਾਂ ਇਹੀ ਸੁਣਦਾ ਰਿਹਾ ਲੋਕਾਂ ਕੋਲੋਂ। ਪਰ ਇੱਕ ਕਹਿੰਦੇ ਜਿਸ ਚੀਜ਼ ਦੇ ਉੱਪਰ ਤੁਸੀਂ ਬੈਠੇ ਰਹੋ, ਅਗਰ ਸੌ ਸੁਨਾਰ ਦੀ ਤਾਂ ਇੱਕ ਲੁਹਾਰ ਦੀ, ਤੁਹਾਡਾ ਵੀ ਇੱਕ ਟਾਈਮ ਆਉਂਦਾ ਹੁੰਦਾ। ਜਦ ਤੁਹਾਡਾ ਟਾਈਮ ਆਉਂਦਾ ਹੁੰਦਾ, ਫਿਰ ਦੁਨੀਆ ਤੁਹਾਨੂੰ ਯਾਦ ਕਰਦੀ ਹੁੰਦੀ ਹੈ ਤੇ ਦੁਨੀਆ ਪੁੱਛਦੀ ਹੁੰਦੀ ਹੈ। ਐਵੇਂ ਕਦੀ ਹਿੰਮਤ ਹਾਰਨ ਨਾਲ ਕੁਝ ਨਹੀਂ ਹੁੰਦਾ, ਨਸ਼ੇ ਕਰਨ ਨਾਲ ਨਹੀਂ ਹੁੰਦਾ, ਹਿੰਮਤ ਨਾਲ ਅੱਗੇ ਵਧਣ ਨਾਲ ਕੁਝ ਬਣਦਾ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ Arun Bajaj, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਹਿੰਮਤ ਨਹੀਂ ਹਾਰੀ, ਜ਼ਰੂਰ ਲੋਕਾਂ ਤੋਂ ਵੀ ਪੈਸੇ ਲਿੱਤੇ ਘਰ-ਬਾਰ ਚਲਾਉਣ ਦੇ ਲਈ, ਕਿਉਂਕਿ ਇੱਕ ਇੱਕ ਤਸਵੀਰ ਨੂੰ ਜਿਹੜਾ ਤਿੰਨ ਤਿੰਨ ਮਹੀਨੇ, ਛੇ ਛੇ ਮਹੀਨੇ ਵੀ ਜਿਹੜੇ ਲੱਗ ਜਾਂਦੇ ਆ। ਪਰ ਹੁਣ Arun Bajaj ਪਦਮ ਸ਼੍ਰੀ ਦੇ ਲਈ ਜਿਹੜਾ ਹੈਗਾ ਇਹਨਾਂ ਦਾ ਲਿਸਟ ਦੇ ਵਿੱਚ ਨਾਮ ਜ਼ਰੂਰ ਹੈਗਾ। ਫਿਰ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ ਕਿ ਜਿਹੜਾ ਅਵਾਰਡ ਹੈ ਉਹ Arun Bajaj ਦੇ ਹੱਥ ਜਾਂ ਕਿਸੇ ਹੋਰ ਨੂੰ ਮਿਲਦਾ ਹੈ। ਬਾਕੀ ਹੋਰ ਅਪਡੇਟਸ ਲਈ ਟੀਵੀ ਨਾਲ ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।